ਉਹ ਤੋਂ ਅੱਗੇ ਆਹ ਦਵਾਈਆਂ ਇੱਥੇ ਮੁਫਤ ਪਹੁੰਚਾਵਾਂਗੇ। ਲੇਕਿਨ ਉੱਥੇ ਨਹੀਂ ਰੁਕਣਾ। ਤੁਹਾਨੂੰ ਪਤਾ ਆ, ਮੇਕ ਇਨ ਇੰਡੀਆ ਇੱਕ ਇਨੀਸ਼ੀਏਟਿਵ ਹੈ ਔਰ ਅਸੀਂ ਉਹ ਦਵਾਈਆਂ ਅੰਮ੍ਰਿਤਸਰ 'ਚ, ਭਾਰਤ 'ਚ ਬਣਵਾਵਾਂਗੇ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਆ। ਰੋਟਾ ਵਾਇਰਸ ਬੱਚਿਆਂ ਦੀ ਬਿਮਾਰੀ ਸੀਗੀ ਔਰ ਉਹਦੀ ਜਦੋਂ ਦਵਾਈ ਅਮਰੀਕਾ 'ਚ ਬਣੀ, ਉਹ ਕਮ ਸੇ ਕਮ $700 ਦੀ ਇੱਕ ਦਵਾਈ ਸੀਗੀ। US India partnership 'ਚ ਉਹਦੀ ਪ੍ਰੋਡਕਸ਼ਨ ਇੰਡੀਆ 'ਚ ਆਈ ਤੇ ਬਲਕ ਪ੍ਰੋਡਕਸ਼ਨ ਇੱਥੇ ਹੋਈ ਤੇ ਉਹਦੀ ਕੀਮਤ $1 ਹੋ ਗਈ। ਇੰਨਾ ਸਕੋਪ ਹੈ। ਕਹਿਣ ਦਾ ਮਤਲਬ ਇਹ ਆ ਕਿ ਸਾਡੇ ਭਾਰਤ 'ਚ ਤੇ ਅੰਮ੍ਰਿਤਸਰ 'ਚ ਵੀ ਇਹ ਕੈਪੇਬਿਲਿਟੀ ਹੈਗੀ ਆ। ਸਾਡੀ ਫਾਰਮਾਸਿਊਟੀਕਲ ਇੰਡਸਟਰੀ ਦੀ ਅਸਿਸਟੈਂਸ ਕਰੇਗੀ ਅਮਰੀਕਨ ਇੰਡਸਟਰੀ ਤੇ ਅਸੀਂ ਮੇਕ ਇਨ ਇੰਡੀਆ 'ਚ ਇੱਥੇ ਬਣਾਵਾਂਗੇ। ਤੀਸਰੀ ਗੱਲ, ਇਹ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਨਿੰਗ ਵੀ ਦਿੱਤੀ ਜਾਵੇਗੀ ਕਿ ਆਪਣੇ ਪੈਰਾਂ ਤੇ ਉਹ ਖੜੇ ਹੋਣ ਜੋਗੇ ਹੋਣ। ਆ ਜਿਹੜਾ ਸਟਾਰਟਅਪ ਦਾ ਮੈਂ ਦੱਸਿਆ, ਨੌਕਰੀਆਂ ਤੇ ਇੱਕ ਚੀਜ਼ ਆ, ਬੱਚਿਆਂ ਨੂੰ ਸਟਾਰਟਅਪਸ ਵੀ ਅਸਿਸਟੈਂਸ ਦਿੱਤੀ ਜਾਏਗੀ। ਉਹਨਾਂ ਨੂੰ ਨੌਕਰੀਆਂ ਲੱਗਣਗੀਆਂ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਇਹਦੇ 'ਚ ਲੱਗੇਗੀ। ਦੇਖੋ, ਬੱਚਾ ਜਦੋਂ ਸਕਸੈਸਫੁਲ ਹੁੰਦਾ ਆ, ਉਹ ਆਪਣੇ ਪਰਿਵਾਰ, ਉਹਦੀ ਫੈਮਿਲੀ 'ਚ ਇੱਕ ਤਾਕਤ ਆਉਂਦੀ ਆ। ਮੈਂ ਬੇਸਿਕਲੀ ਆਹ ਚੀਜ਼ਾਂ ਤੁਹਾਨੂੰ ਸ਼ੇਅਰ ਕਰਨੀਆਂ ਸੀ। ਕਈ ਹੋਰ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਸਵਾਲ ਜਵਾਬ ਹੁੰਦਾ ਆਪਾਂ ਉਹ ਵੀ ਕਰਾਂਗੇ, ਲੇਕਿਨ ਇਹ ਵੀ ਲੋਕਾਂ ਤੱਕ ਪਹੁੰਚਾਇਓ। ਔਰ ਖਾਸ ਤੌਰ ਤੇ ਜਿਹੜਾ ਸਟਾਰਟਅਪ ਦਾ ਇਨੀਸ਼ੀਏਟਿਵ ਹੋਇਆ ਆ, ਉਹ ਸਾਡੇ ਬੱਚਿਆਂ ਤੇ ਭੈਣਾਂ ਨੂੰ ਉਹਦਾ ਪੂਰਾ ਫਾਇਦਾ ਮਿਲਣਾ ਚਾਹੀਦਾ। ਤੇ ਇਹ ਇਨੀਸ਼ੀਏਟਿਵ ਸਾਡੇ ਭਾਈਚਾਰੇ ਨੇ ਉੱਥੇ ਕੀਤਾ ਆ ਤੇ ਇਹ ਇਰਰਿਸਪੈਕਟਿਵ ਆ। ਮੈਂ ਤੁਹਾਨੂੰ ਸ਼ੁਰੂ ਤੋਂ ਹੀ ਕਿਹਾ ਸੀ ਕਿ ਮੈਂ ਇੱਥੇ ਸੇਵਾ ਕਰਨ ਆਇਆ, ਉਹੀ ਸੇਵਾ ਜਿਹੜੀ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਮਾਝੇ ਲਈ ਕੀਤੀ ਆ ਤੇ ਉਹੀ ਸੇਵਾ ਜਿਹੜੀ ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਡਾਕਟਰ ਜਗਜੀਤ ਕੌਰ ਸੰਧੂ ਨੇ ਕੀਤੀ ਆ ਔਰ ਮੈਂ ਵੀ ਵਾਪਸ ਆਪਣੇ ਘਰ ਅੰਮ੍ਰਿਤਸਰ ਆਇਆ ਤੇ ਮੇਰੀ ਵੀ ਡਿਟਰਮੀਨੇਸ਼ਨ ਹੈ, ਉਹ ਜ਼ਰੂਰ ਕਰਨੀ ਆ। ਦੋ ਤਿੰਨ ਛੋਟੀਆਂ ਹੋਰ ਚੀਜ਼ਾਂ ਸੀਗੀਆਂ। ਦੇਖੋ, ਏਮਸ ਸੈਂਟਰਲ ਯੂਨੀਵਰਸਿਟੀ ਇੱਥੋਂ ਗਈ ਤੇ ਸਾਡੇ ਐਮਪੀ ਸਾਹਿਬ ਸੁੱਤੇ ਸੀਗੇ, ਉਹ ਵਾਪਸ ਆਪਾਂ ਇੱਥੇ ਲੈ ਕੇ ਆਉਣੀ ਆ। ਸਾਡੇ ਇੱਥੇ ਆਈਆਈਟੀ ਵੀ ਖੁਲਾਣੀ ਆ। ਸਾਡੇ ਬੱਚਿਆਂ ਨੂੰ, ਅੰਮ੍ਰਿਤਸਰ ਦੇ ਬੱਚਿਆਂ ਨੂੰ ਆਪਾਂ ਸਹੀ ਐਜੂਕੇਸ਼ਨ, ਐਜੂਕੇਸ਼ਨ ਜਿਹੜੀ ਡਿਗਰੀ ਨਹੀਂ ਸਿਰਫ, ਸਕਿੱਲ ਵੀ ਆਵੇਗੀ, ਜੋ ਬਾਕੀ ਭਾਰਤ 'ਚ ਹੋ ਰਿਹਾ, ਆਪਾਂ ਉਹਦੇ ਵੱਲ ਲੈ ਕੇ ਜਾਣਾ ਆ। SEZ, ਆਪਣਾ IT hub, research centre ਆ, ਪੱਟੀ ਮੱਖੂ ਵਾਲਾ ਲਿੰਕ, ਇਹ ਤੁਹਾਨੂੰ ਸਾਰਾ ਪਤਾ ਆ। ਇਹ ਸਭ ਕੁਝ ਵੀ ਆਪਾਂ ਇੱਥੇ ਅੰਮ੍ਰਿਤਸਰ ਕਰਵਾਉਣਾ ਆ। ਇਹ ਬੜੀ ਕਲੀਅਰ ਸੋਚ ਹੈ, ਬੜੀ ਕਲੀਅਰ ਡਿਟਰਮੀਨੇਸ਼ਨ ਹੈ। ਨਹੀਂ ਕਰਵਾਇਆ ਤੇ ਤੁਸੀਂ ਦੇਖੋ ਕਿਉਂ, ਮੈਂ ਤਾਂ ਗਾਂਹ ਦੀ ਗੱਲ ਕਰ ਰਿਹਾ। ਇਸ ਲਈ ਸੋਚ ਡਿਵੈਲਪਮੈਂਟ ਓਰੀਐਂਟਡ ਆ। ਅੰਮ੍ਰਿਤਸਰ ਦੀ ਆਪਾਂ ਪ੍ਰਗਤੀ ਕਰਵਾਉਣੀ ਆ। ਇੱਕ ਛੋਟੀ ਜੀ ਹੋਰ ਤੁਹਾਨੂੰ ਚੀਜ਼ ਦੱਸਣੀ ਆ। ਤੁਹਾਨੂੰ ਯਾਦ ਹੈ ਕਨੈਕਟੀਵਿਟੀ ਦੀ ਮੈਂ ਗੱਲਾਂ ਕੀਤੀਆਂ, ਸਵਾਲ ਜਵਾਬ 'ਚ ਪੁੱਛੋਗੇ, ਬੜੇ ਕੰਕਰੀਟ ਆਈਡੀਆਜ਼ ਨੇ, ਇਹ ਹਵਾਈ ਗੱਲ ਨਹੀਂ ਆ। ਅਗਰ ਤੁਹਾਡੇ, ਦੇਖੋ, ਤੁਸੀਂ ਵੀ ਅੰਮ੍ਰਿਤਸਰੀ ਹੋ ਮੇਰੇ ਨਾਲ, ਔਰ ਜਿਹੜਾ ਵੀ ਇੱਥੇ ਲੀਡਰ ਆ, ਉਹਦਾ ਦਿਲੋਂ ਪਿਆਰ ਪਹਿਲਾਂ ਉੱਥੇ ਹੋਣਾ ਚਾਹੀਦਾ, ਉਹਦੇ ਬਾਅਦ ਜਿੰਨੀ ਮਿੱਟੀ ਸੁੱਟਣੀ ਆ ਸੁੱਟੋ, ਲੇਕਿਨ ਮੈਂ ਨਹੀਂ ਸੁੱਟਣੀ ਮਿੱਟੀ, ਮੈਂ ਕੰਕਰੀਟ ਗੱਲਾਂ ਦੀ ਗੱਲ ਕਰ ਰਿਹਾ। ਤੇ ਤੁਹਾਨੂੰ ਯਾਦ ਹੈ ਉਦੋਂ ਮੈਂ ਮੈਂਸ਼ਨ ਕੀਤਾ ਸੀਗਾ ਕਿ ਡਾਕਟਰ ਜੈਸ਼ੰਕਰ ਤੇ ਐਮਬੈਸਡਰ ਗਾਰਸਿਟੀ ਨੂੰ ਇੱਥੇ ਕੌਂਸਲੇਟ ਖੋਲ੍ਹਣ ਦੀ ਮੈਂ ਰਿਕੁਐਸਟ ਪੁੱਟ ਇਨ ਕੀਤੀ ਆ ਤੇ ਉਹ ਬਿਲਕੁਲ ਅੰਡਰ ਕੰਸੀਡਰੇਸ਼ਨ ਆ। ਇਲੈਕਸ਼ਨਾਂ ਖਤਮ ਹੋ ਜਾਣਗੀਆਂ ਤੇ ਤੁਸੀਂ ਦੇਖੋਗੇ ਉਹਦੇ ਰਿਜ਼ਲਟਸ ਵੀ। ਲੇਕਿਨ ਆਪਣੇ ਇੱਥੇ ਜਿੰਨੇ ਭਰਾ ਭੈਣ ਜਦੋਂ ਵੀਜ਼ਾ ਲੈਂਦੇ ਨੇ, VFS ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਆਪਣਾ ਸੈਂਟਰ ਅੰਮ੍ਰਿਤਸਰ ਖੋਲ੍ਹੋ, ਤੇ ਉਹਨਾਂ ਨੇ ਮੈਨੂੰ ਹੁਣ ਅਸ਼ੋਰ ਕੀਤਾ ਆ ਕਿ ਇਲੈਕਸ਼ਨਾਂ ਤੋਂ ਬਾਅਦ ਅਸੀਂ ਪ੍ਰੋਸੈਸ ਸ਼ੁਰੂ ਕਰ ਦਿੱਤਾ ਆ ਤੇ ਉਹ ਸੈਂਟਰ ਅੰਮ੍ਰਿਤਸਰ 'ਚ ਖੋਲ੍ਹਣਗੇ। ਉਹ ਸਿਰਫ ਅਮਰੀਕਨ ਵੀਜ਼ਿਆਂ ਕਰਕੇ ਹੀ ਨਹੀਂ, ਸਿਰਫ ਤੁਹਾਨੂੰ ਕਈ ਹੋਰ ਦੇਸ਼ਾਂ ਦੇ ਵੀਜ਼ੇ ਲੈਣ ਲਈ, ਆਪਣਾ ਥੰਬ ਇੰਪ੍ਰੈਸ਼ਨ ਦੇਣ ਲਈ ਮਦਦ ਹੋਏਗੀ। ਉਹਨਾਂ ਨੇ ਅਸ਼ੋਰ ਕੀਤਾ ਮੈਨੂੰ ਕਿ ਆਪਣਾ ਸੈਂਟਰ ਅੰਮ੍ਰਿਤਸਰ 'ਚ ਖੋਲ੍ਹਣਗੇ। ਇਹ ਫਸਟ ਸਟੈਪ ਹੈ, ਲੇਕਿਨ ਇੰਪੋਰਟੈਂਟ ਸਟੈਪ ਹੈ। ਜਿਨ੍ਹਾਂ ਨੂੰ ਵੀ ਬਾਹਰ ਜਾ ਕੇ ਧੱਕੇ ਖਾਣੇ ਪੈਂਦੇ ਨੇ, ਉਹ ਬੰਦ ਹੋ ਜਾਣਗੇ। ਤੇ VFS ਨੇ ਮੈਨੂੰ ਇੱਕ ਹੋਰ ਚੀਜ਼, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਔਰ ਉਹ ਕੰਸੀਡਰ ਕਰਨਗੇ, ਆਹ ਤਾਂ ਕਰਨਗੇ, ਲੇਕਿਨ ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਉਹਨਾਂ ਨੇ ਵਾਰਾਣਸੀ 'ਚ ਜਾਂ ਲਖਨਊ 'ਚ, ਇਹਨਾਂ ਦੋਵਾਂ 'ਚੋਂ ਇੱਕ ਜਗ੍ਹਾ 'ਚ ਟ੍ਰੇਨਿੰਗ ਸੈਂਟਰ ਖੋਲ੍ਹਿਆ ਹੌਸਪਿਟੈਲਿਟੀ ਦਾ, ਤਾਜ ਨਾਲ ਮਿਲ ਕੇ। ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਅੰਮ੍ਰਿਤਸਰ ਵੀ ਤਾਜ ਹੈਗਾ, ਇਹਨਾਂ ਨਾਲ ਮਿਲ ਕੇ ਇੱਥੇ ਹੌਸਪਿਟੈਲਿਟੀ ਸੈਂਟਰ ਖੋਲ੍ਹੋ ਤੇ ਸਾਡੇ ਬੱਚਿਆਂ ਨੂੰ ਟ੍ਰੇਨ ਕਰੋ। ਸਾਡੇ ਬੱਚੇ ਟ੍ਰੇਨ ਹੋਣਗੇ ਤੇ ਉਹਨਾਂ ਨੂੰ ਨੌਕਰੀਆਂ ਸਾਡੇ ਅੰਮ੍ਰਿਤਸਰ 'ਚ ਹੀ। ਤੁਹਾਨੂੰ ਪਤਾ ਕਿੰਨਾ ਇੱਥੇ ਟੂਰਿਸਟ ਟ੍ਰੈਫਿਕ ਆ ਰਿਹਾ ਔਰ ਕਨੈਕਟੀਵਿਟੀ ਨਾਲ ਉਹ ਕਿਤੇ ਜ਼ਿਆਦਾ ਵਧੇਗਾ ਤੇ ਸਾਡੇ ਬੱਚਿਆਂ ਨੂੰ ਇਹ ਸਰਟੀਫਾਈਡ ਕੋਰਸਿਸ 'ਚ ਟ੍ਰੇਨਿੰਗ ਮਿਲੇਗੀ, ਅੰਮ੍ਰਿਤਸਰ ਵੀ ਨੌਕਰੀਆਂ ਮਿਲਣਗੀਆਂ ਤੇ ਅਗਰ ਬਾਹਰ ਜਾਣਾ ਆ ਤੇ ਇਹ ਟ੍ਰੇਨਿੰਗ ਦੇ ਨਾਲ, ਇਹ ਸਰਟੀਫਾਈਡ ਕੋਰਸਿਸ ਦੇ ਨਾਲ ਉਹਨਾਂ ਨੂੰ ਕਈ ਬੈਟਰ ਨੌਕਰੀਆਂ ਮਿਲਣਗੀਆਂ। ਸੋ ਇਹੋ ਹੀ ਮੇਰੇ ਓਪਨਿੰਗ ਰਿਮਾਰਕ ਸੀਗੇ।
ਸੰਧੂ ਸਾਹਿਬ, ਇੱਕ ਸਵਾਲ ਹੈ ਜੀ, ਤੁਸੀਂ ਡਰੱਗਸ ਦਾ ਮੁੱਦਾ ਚੁੱਕਿਆ ਹੈ। ਕਾਫੀ ਲੰਮੇ ਸਮੇਂ ਤੋਂ ਇਹ ਡਰੱਗਸ ਦਾ ਮੁੱਦਾ ਹੈਗਾ ਤੇ ਇਸ ਦੇ ਨਾਲ ਕਈ ਲੀਡਰਾਂ ਦੇ ਨਾਮ ਇਸ ਦੇ ਵਿੱਚ ਸ਼ਾਮਲ ਨੇ ਜਾਂ ਉਹ ਉੱਠਦੇ ਰਹਿੰਦੇ ਨੇ ਜਦੋਂ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ। ਕੀ ਜੇਕਰ ਤੁਹਾਡੀ ਸਰਕਾਰ ਕੇਂਦਰ ਦੇ ਵਿੱਚ ਦੁਬਾਰਾ ਬਣਦੀ ਹੈ ਜਾਂ ਤੁਸੀਂ ਐਮਪੀ ਬਣਦੇ ਹੋ, ਉਹਨਾਂ ਲੀਡਰਾਂ ਦੇ ਉੱਤੇ ਕੋਈ ਸ਼ਿਕੰਜਾ ਕੱਸਿਆ ਜਾਏਗਾ?
ਬਿਲਕੁਲ, ਮੈਂ ਤੁਹਾਨੂੰ ਦੱਸਿਆ ਕਿ NIA ਦੀ ਇਨਵੈਸਟੀਗੇਸ਼ਨ ਤੇ ਨਾਰਕੋਟਿਕਸ ਬੋਰਡ ਐਕਟਿਵਲੀ, ਤੁਹਾਨੂੰ ਪਤਾ ਕਿ ਨਾਰਕੋਟਿਕਸ ਬੋਰਡ ਨੇ ਰੀਜਨਲ ਸੈਂਟਰ ਆਪਣਾ ਇੱਥੇ ਖੋਲ੍ਹਿਆ ਤੇ ਉਹ ਜਲਦੀ ਫੈਸਿਲਿਟੇਟ ਕਰਵਾ ਕੇ ਆ ਜਿਹੜੇ ਪਿੱਛੇ ਐਕਸ਼ਨ ਵੀ ਹੋਏ ਆ, ਉਹ NIA ਦੀ ਇਨਵੈਸਟੀਗੇਸ਼ਨ ਨਾਲ ਹੋਏ ਆ। ਜਿਹੜੇ ਜਿਹੜੇ ਜਿੰਨਾ ਮਰਜ਼ੀ ਵੱਡਾ ਕੱਦ ਹੋਵੇ, ਦੇਖੋ ਇਹ ਸਾਡੇ ਬੱਚਿਆਂ ਦੇ ਭਵਿੱਖ ਖਰਾਬ ਕਰ ਰਹੇ ਆ। ਕੱਲ੍ਹ ਤੁਹਾਡਾ ਵੀ ਬੱਚਾ ਹੋ ਸਕਦਾ। ਮੈਂ ਜਦੋਂ ਕੈਂਪੇਨਿੰਗ ਲਈ ਗਿਆ ਦੋਵੇਂ ਜਗ੍ਹਾ 'ਚ, ਆਪਣੇ ਪਿੰਡਾਂ 'ਚ ਤੇ ਸ਼ਹਿਰਾਂ 'ਚ, ਆ ਕਈ ਕਾਲੋਨੀਜ਼ 'ਚ ਜਾ ਕੇ ਸਾਡੀਆਂ ਭੈਣਾਂ ਦੀਆਂ ਅੱਥਰੂ ਦੇਖੋ ਜਾ ਕੇ, ਕੀ ਕੀ ਇਫੈਕਟ ਹੋਇਆ। ਮੈਂ ਅੱਜ ਆਪਣੀ ਪਿੱਛੇ ਕਾਲੋਨੀ 'ਚ ਇੱਥੇ ਗਿਆ ਸੀ, ਨੌਸ਼ਹਿਰਾ ਪਿੰਡ 'ਚ ਵੀ ਦੇਖ ਲਓ, ਇੱਥੇ ਨਾਂ ਤਾਂ ਉਹਦਾ ਹੈਗਾ ਧੱਕਾ ਕਾਲੋਨੀ, ਮੈਂ ਅਵੋਇਡ ਕਰ ਰਿਹਾ ਸੀ ਲੈਣ ਲਈ, ਪਰ ਇੱਕ ਵਾਰੀ ਜਾ ਕੇ ਦੇਖਿਓ। ਸੀਵਰੇਜ ਦੀ ਤੇ ਪਾਣੀ ਦੀ ਤਾਂ ਅਲੱਗ ਸਮੱਸਿਆ ਆ, ਲੇਕਿਨ ਕਮ ਸੇ ਕਮ 4 ਘਰ 'ਚ ਮੈਨੂੰ ਭੈਣਾਂ ਰੋਣ ਲੱਗ ਪਈਆਂ ਡਰੱਗਸ ਦੇ ਉੱਤੇ। ਤੇ ਇਹ ਬਿਲਕੁਲ ਮੈਂ ਵਾਅਦਾ ਕਰਦਾ ਆ ਕਿ ਇਹ ਜਿਹੜੀ ਆਪਾਂ ਜੰਗ ਡਰੱਗਸ ਤੇ ਛੱਡੀ ਆ, ਇਹ ਬਿਲਕੁਲ ਐਕਸ਼ਨ ਹੋਊਗਾ। ਔਰ ਇਹ ਵੀ ਤੁਹਾਨੂੰ ਪਤਾ ਆ ਕਿ ਮੋਦੀ ਸਾਹਿਬ ਇਹੋ ਜਿਹੀਆਂ ਚੀਜ਼ਾਂ 'ਚ ਨਹੀਂ ਬਖਸ਼ਦੇ।
ਸੰਧੂ ਸਾਹਿਬ, ਇਹਨਾਂ ਦੇ ਤੇ ਐਮਐਲਏ ਅਫਸਰਾਂ ਦੇ ਨਾਂ ਲੈ ਰਹੇ ਆ, ਦੋ ਅਫਸਰਾਂ ਦੇ ਨਾਂ ਲੈ ਰਹੇ ਕਿ ਦੋ ਅਫਸਰ ਤੋਂ ਸਿੱਧੇ ਇਨਵੋਲਵ, ਜਿਹੜਾ ਪ੍ਰੈਜ਼ੈਂਟ ਇੱਥੇ ਪੋਸਟਡ।
ਸੰਧੂ ਸਾਹਿਬ,
ਤੁਹਾਨੂੰ ਉਹਦੇ ਬਾਰੇ ਪਤਾ ਆ, ਸਾਹਮਣੇ ਹੀ ਲਏ ਨੇ। ਉਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਹੋਏਗੀ ਔਰ ਕਾਨੂੰਨ ਹੈਗੇ ਨੇ, ਔਰ ਕਾਨੂੰਨ ਦੇ ਧਾਰੇ 'ਚ ਰਹਿ ਕੇ ਮੈਂ ਐਮਪੀ ਬਣਿਆ ਤੇ ਮੈਂ ਸਰਟਨਲੀ ਉਹਦੇ ਪੁਸ਼ ਕਰਾਂਗਾ ਤੇ ਮੈਨੂੰ ਯਕੀਨ ਹੈ ਕਿ ਮੋਦੀ ਸਾਹਿਬ ਵੀ ਕਰਨਗੇ।
ਸੰਧੂ ਸਾਹਿਬ, ਸਰ, ਡਰੱਗਸ ਤੇ ਕੋਈ ਮਾਮਲਾ ਹੈ, ਸਰ, ਸਾਰੇ ਸਲਮ ਏਰੀਆ ਦੇ ਵਿੱਚ ਡਰੱਗਸ ਬੜੀ ਵਿਕਦੀ ਹੈ, ਪਰ ਲੋਕ ਕਹਿਣਾ ਚਾਹੁੰਦੇ ਆ ਪੁਲਿਸ ਨੂੰ। ਪੁਲਿਸ ਨੂੰ ਕਹਿਣ ਦੀ ਬਾਵਜੂਦ ਜਦੋਂ ਕੋਈ ਪੁਲਿਸ ਨੂੰ ਕਹਿਣ ਜਾਂਦਾ, ਕਿਉਂਕਿ ਉਹ ਤੇ ਗੈਂਗਸਟਰ ਜਾਂ ਸਾਰੇ ਹੀ ਬਦਮਾਸ਼ ਹੁੰਦੇ ਨੇ, ਉਹ ਲੋਕੀ ਡਰਦੇ ਉਹਨਾਂ ਨੂੰ ਕਹਿੰਦੇ ਨਹੀਂ। ਪੁਲਿਸ ਵਾਲੇ ਕਹਿੰਦੇ ਸਾਨੂੰ ਕੋਈ ਤੁਹਾਡੇ ਵੱਲੋਂ ਕੋਈ ਇੱਕ ਇਹੋ ਜਿਹੀ ਸਿਚੁਏਸ਼ਨ ਹੋਏ ਕਿ ਜਿਹੜਾ ਇੱਕ ਬਾਕਸ ਲੱਗਿਆ ਜਾਏ ਬਿਨਾਂ ਨਾਮ ਤੋਂ ਦੀ ਉੱਥੇ ਉਹ ਆਪਣੇ ਬਾਹਰ, ਕਿਉਂਕਿ ਕਈ ਏਰੀਆ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿੱਥੇ ਲੋਕ ਸ਼ਰੇਆਮ ਸੜਕਾਂ ਤੇ ਖਲੋ ਕੇ ਡਰੱਗਸ ਵੇਚਦੇ ਨੇ। ਕੀ ਇਹ ਤੁਸੀਂ ਕੰਮ ਕਰੋਗੇ?
ਬਿਲਕੁਲ ਕਰਾਂਗੇ, ਤੁਸੀਂ ਸ਼ੇਅਰ ਕਰੋ। ਤੇ ਮੈਂ ਤੁਹਾਨੂੰ ਤਦੇ ਹੀ ਕਿਹਾ ਕਿ ਬਹੁਤ ਹੋ ਗਿਆ। ਸੈਂਟਰਲ ਏਜੰਸੀਜ਼, ਬਾਕੀ ਦੇਖੋ, ਆਈਪੀਐਸ ਅਫਸਰ ਜਦੋਂ ਵੀ ਚਾਰਜ ਲੈਂਦਾ, ਉਹ ਇੱਕ ਕਮਿਟਮੈਂਟ ਦਿੰਦਾ ਆ। ਅਗਰ ਉਹ ਕਮਿਟਮੈਂਟ ਪੂਰੀ ਨਹੀਂ ਹੋ ਰਹੀ ਤੇ ਸੈਂਟਰਲ ਲੀਡਰਸ਼ਿਪ ਇਹਦੇ 'ਚ ਤਕੜੀ ਕਾਰਵਾਈ ਕਰੂਗੀ। ਤੇ ਮੈਂ ਦੇਖੋ, ਹਾਂ, ਬਾਰ-ਬਾਰ ਲੋਕ ਆਪਣਾ ਕਹਿੰਦੇ ਜੀ ਅਸੀਂ ਤਾਂ ਬੜੇ ਜੁੜੇ ਹੋਏ ਆ, ਅਸੀਂ ਬੜੇ ਜੁੜੇ, ਪਰ ਕੀਤਾ ਕੀ? ਪਿਛਲੇ 7 ਸਾਲ ਦੇ ਐਮਪੀ ਨੇ ਕੀ ਕੀਤਾ? ਦੇਖੋ, ਮੈਂ ਉਹਦੇ ਵੱਲ ਮੈਂ ਇਹ ਨਹੀਂ ਕਹਿਣਾ, ਮੈਂ ਤੁਹਾਨੂੰ ਮੁੱਦੇ ਤੇ ਗੱਲ ਕੀਤੀ ਆ। ਪਿਛਲੇ ਜੋ ਹੋਇਆ ਉਹਦਾ ਜਵਾਬ ਜਿਹੜੇ ਬੈਠੇ ਨੇ ਉਹਨਾਂ ਨੂੰ ਪੁੱਛੋ। ਮੈਂ ਤਾਂ ਗਾਂਹ ਦੀ ਗੱਲ ਕਰਦਾ ਆ ਔਰ ਮੈਂ ਤੁਹਾਨੂੰ ਉਹਦੇ 'ਚ ਕਲੀਅਰਲੀ ਦੱਸਿਆ ਆ। ਔਰ ਇਹ ਵੀ ਮੈਂ ਦੱਸਿਆ ਰੀਹੈਬਿਲਿਟੇਸ਼ਨ ਦਾ ਵੀ। ਤੁਸੀਂ ਸਿਰਫ ਇੱਕ ਚੀਜ਼ ਦਾ ਪੁੱਛਿਆ, ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦਾ ਵੀ ਦੱਸਿਆ ਕਿ ਦੋ ਦਵਾਈਆਂ ਜਿਹੜੀਆਂ ਅਮਰੀਕਾ 'ਚ ਸਕਸੈਸਫੁਲ ਹੋਈਆਂ ਨੇ, ਥੋੜੀ ਰਿਸਰਚ ਕਰੋ, ਇੱਕ ਟੀਕਾ, ਇੱਕ ਨੇਜ਼ਲ ਡ੍ਰੌਪਸ।
ਸੰਧੂ ਸਾਹਿਬ, ਜਿਹੜੀ 2014 ਦੇ ਵਿੱਚ ਜਦੋਂ ਲੋਕ ਸਭਾ ਚੋਣ ਆਈ, ਉਦੋਂ ਰਾਹੁਲ ਗਾਂਧੀ ਹੋਣੀ ਪੰਜਾਬ ਆਏ ਸੀ। ਉਹਨਾਂ ਨੇ ਕਹਿ ਦਿੱਤਾ ਜੀ ਇੰਨੇ ਪਰਸੈਂਟ ਪੰਜਾਬ ਦੇ ਨੌਜਵਾਨ ਐਡਿਕਟਡ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਚੋਣ ਪ੍ਰਚਾਰ ਕੀਤਾ 2017 'ਚ, ਉਹਨਾਂ ਨੇ ਵੀ ਨਸ਼ੇ ਦਾ ਪੂਰਾ ਕਿਹਾ ਵੀ ਪੰਜਾਬ ਦੇ ਵਿੱਚ ਇੰਨਾ ਨਸ਼ਾ, ਇੰਨਾ ਨਸ਼ਾ। ਹੁਣ ਤੁਸੀਂ ਇਹ ਗੱਲ ਉਠਾ ਰਹੇ ਹੋ, ਬਟ ਇਹਦਾ ਸੋਲਿਡ ਹੱਲ ਨਹੀਂ ਕੋਈ, ਕਿਉਂਕਿ ਇੱਕ ਤਾਂ ਸਰਹੱਦ ਪਾਰੋਂ ਆ ਰਿਹਾ ਤਾਰੋਂ ਪਾਰ ਨਸ਼ਾ, ਉੱਥੇ BSF ਹੈ, ਸੈਂਟਰ ਦੀਆਂ ਏਜੰਸੀਆਂ ਉੱਥੇ ਐਕਟਿਵ ਨੇ। ਇਹ ਜਿਹੜੀ ਸਿਆਸੀ ਪਾਰਟੀਆਂ ਇਲੈਕਸ਼ਨ ਜਿਹੜੇ ਵਾਅਦੇ ਕਰ ਜਾਂਦੀਆਂ, ਬਟ ਨਸ਼ੇ ਦੀ ਸਮੱਸਿਆ ਉੱਥੇ ਦੀ ਉੱਥੇ ਹੀ ਹੈ। ਜਿੱਦਾਂ ਮੇਰੇ ਦੋਸਤ ਨੇ ਕਿਹਾ ਕਿ ਗਲੀਆਂ ਦੇ ਵਿੱਚ ਨਸ਼ਾ ਵਿਕਦਾ।
ਮੈਂ ਤੁਹਾਨੂੰ ਦੇਖੋ, ਮੈਂ ਕੰਕਰੀਟਲੀ ਵੀ ਗੱਲ ਕੀਤੀ, ਮੈਂ ਰੀਹੈਬਿਲਿਟੇਸ਼ਨ ਦੀ ਵੀ ਗੱਲ ਕੀਤੀ, ਮੈਂ ਤੁਹਾਨੂੰ ਸਟਾਰਟਅਪਸ ਦਾ ਵੀ ਦੱਸਿਆ, ਮੈਂ ਤੁਹਾਨੂੰ ਇਹ ਵੀ, ਤੁਸੀਂ ਇਹ ਮੈਨੂੰ ਕਹਿ ਕੇ ਲੋਕੀ ਵਾਅਦਾ ਕਰਕੇ ਭੱਜ ਜਾਂਦੇ ਨੇ। ਮੈਂ ਤੇ ਤੁਹਾਨੂੰ ਦੱਸਿਆ ਕਿ ਦੇਖੋ, ਉਹਨਾਂ ਨੇ ਅਮਰੀਕਾ 'ਚ ਆਹ ਤਿੰਨ ਬਾਡੀਜ਼ ਨੇ ਜਿਹੜੇ ਇੱਥੇ ਅੰਮ੍ਰਿਤਸਰ ਆਏ ਸੀ, ਵਾਅਦਾ ਕੀਤਾ, ਉਹਨਾਂ ਨੇ ਸੈਟਅਪ ਕੀਤਾ। ਤੁਸੀਂ ਦੇਖ ਲਓਗੇ, ਪ੍ਰੈਸ 'ਚ ਹੁਣ ਆ ਜਾਊਗਾ। ਹਾਂਜੀ, ਤੇ ਇੱਕ ਮਿੰਟ, ਇੱਕ ਮਿੰਟ, ਜਾਂ ਤਾਂ ਮੈਨੂੰ ਜਵਾਬ ਦੇਣ ਦਿਓ ਜਾਂ ਫਿਰ ਤੁਸੀਂ ਕਰ ਦਿਓ, ਹਨਾ। ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦੀ ਵੀ ਗਾਂਹ ਗੱਲ ਕੀਤੀ ਆ, ਜਿਹੜੀ ਕਾਰਵਾਈ ਕਰਨੀ ਆ। ਤੁਸੀਂ ਕਿਹਾ ਦੇਖੋ ਜੀ, ਆਹ ਵਾਅਦੇ ਕਰਕੇ, ਆਹ ਵਾਅਦੇ ਕਰਕੇ। ਐਤਕਾਂ ਤਦੇ ਹੀ ਮੈਂ ਤੁਹਾਨੂੰ ਕਹਿ ਰਿਹਾ, ਇਹ ਪਾਰਲੀਮੈਂਟ ਦੀ ਇਲੈਕਸ਼ਨ ਆ, ਮੋਦੀ ਸਾਹਿਬ ਦੀ ਅਪਰੋਚ ਤੁਹਾਨੂੰ ਪਤਾ ਆ, ਉਹ ਡਟ ਕੇ ਕਮ ਸੇ ਕਮ ਇਹ ਮੈਸੇਜ ਤੇ ਪਹੁੰਚਾਓ। ਮੈਂ ਤੇ ਜੋ ਅਮਰੀਕਾ 'ਚ ਵਾਅਦਾ ਕੀਤਾ ਸੀ, ਉਹ ਇੰਪਲੀਮੈਂਟ ਕੀਤਾ ਹੈ। ਡਿਲੀਵਰੀ ਦੀ ਰੈਪੂਟੇਸ਼ਨ ਆ। ਤੇ ਤੁਹਾਡੀ ਗੱਲ ਬਿਲਕੁਲ ਸਹੀ ਆ, ਦੇਖੋ, ਲੇਕਿਨ ਸਫਰ ਕੌਣ ਕਰ ਰਿਹਾ? ਅੰਮ੍ਰਿਤਸਰ ਦੇ ਲੋਕ ਕਰ ਰਹੇ ਨਾ। ਤੇ ਮੈਂ ਤਦੇ ਹੀ ਆ ਮੁੱਦਾ ਚੁੱਕਿਆ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਆ ਮੈਂ ਤੁਹਾਨੂੰ ਕੰਕਰੀਟਲੀ ਕਿਹਾ ਕੌਣ ਕੌਣ ਐਕਸ਼ਨ ਲਊਗਾ ਇਹਦੇ 'ਚ। ਦੇਖੋ, ਇਹਨਾਂ ਨੇ ਕਿਹਾ ਕਿ ਸ਼ੇਅਰ ਕਰਨਗੇ, ਮੈਂ ਵੀ ਤੁਹਾਨੂੰ ਕਹਿੰਦਾ ਚਲੋ ਤੁਸੀਂ ਕੌਨਫੀਡੈਂਸ਼ੀਅਲੀ ਸ਼ੇਅਰ ਕਰੋ, NIA ਨਾਲ ਕਰ ਲਓ, ਇੱਥੇ ਨਾਰਕੋਟਿਕਸ ਬੋਰਡ ਆਪਣਾ ਦਫ਼ਤਰ ਖੋਲ੍ਹ ਰਿਹਾ, ਉਹਨਾਂ ਕਰ ਲਓ, ਮੇਰੇ ਥਰੂ ਕਰ ਲਓ, ਆਪਾਂ ਜਿੰਨੀ ਕਵਰ ਰੱਖ ਸਕਦੇ ਹਾਂ ਉਹਦੇ ਤੇ ਰੱਖਾਂਗੇ। ਲੇਕਿਨ ਹੁਣ ਟਾਈਮ ਆ ਗਿਆ, ਮੇਰੇ ਲਈ ਨਹੀਂ, ਇਹ ਆਪਣੇ ਭਰਾਵਾਂ ਭੈਣਾਂ ਲਈ ਸਾਨੂੰ ਐਕਸ਼ਨ ਲੈਣਾ ਪੈਣਾ ਆ। ਤੇ ਜਿਹੜੇ ਜਿਹੜੇ ਵੀ ਵਿੱਚ ਮਿਲੇ ਹੋਏ ਆ, ਦੇਖੋ, ਇਨਵੈਸਟੀਗੇਸ਼ਨ ਸੈਂਟਰਲ ਏਜੰਸੀ ਕਰਨਗੀਆਂ। ਔਰ ਐਤਕਾਂ ਜਿਹੜਾ ਤੁਸੀਂ ਬਾਰਡਰ ਦਾ ਕਿਹਾ, ਦੇਖੋ, ਟੈਕਨੋਲੋਜੀ ਬਹੁਤ ਵੱਧ ਰਹੀ ਆ। ਤਦੇ ਮੈਂ ਬਾਰ-ਬਾਰ ਕਹਿੰਦਾ ਕਿ ਟੈਕਨੋਲੋਜੀ ਦਾ ਯੂਜ਼ ਕਰਨਾ ਚਾਹੀਦਾ। ਫੇਰ ਕਹਿੰਦੇ ਸੰਧੂ ਸਾਹਿਬ ਤਾਂ ਹਵਾਈ ਗੱਲ ਕਰਦੇ ਆ। ਇਹ ਜਿਹੜੇ ਡਰੋਨ ਆਉਂਦੇ ਨੇ, ਇਹਨਾਂ ਦੀ ਸ਼ੂਟ ਡਾਊਨ ਦੀ ਵੀ ਟੈਕਨੋਲੋਜੀ ਆ ਗਈ ਆ। ਤੁਹਾਨੂੰ ਪਤਾ ਅਸੀਂ ਆਰਮਡ ਡਰੋਨਸ ਲੈ ਰਹੇ ਹਾਂ, ਕਿੱਥੇ ਖੜੇ ਹੋ ਕੇ ਕਿੱਥੇ। ਆਹ ਜਿਹੜਾ ਐਕਸ਼ਨ ਹੁਣ ਹੋਇਆ ਬਾਰਡਰ ਤੇ, ਇਹ ਨੈਸ਼ਨਲ ਏਜੰਸੀਜ਼ ਨੇ ਕੀਤਾ ਆ, ਤੇ ਇਸ ਕਰਕੇ ਉਹ ਵੀ ਕਰਾਂਗੇ ਬਿਲਕੁਲ। ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰੋ।
ਸੰਧੂ ਸਾਹਿਬ, ਸੰਧੂ ਸਾਹਿਬ,
ਹਾਂਜੀ। ਹਾਂਜੀ ਮਹਾਰਾਜ, ਦੱਸੋ।
I contribute to BBC. BJP has been claiming and they've been actually highlighting that they have given the Kartarpur corridor, which was much in demand. They also highlighted their funds they have given to the Punjab. They claim that they have scrapped, they blacklist. So much so, so many things BJP has been claiming that they have given to Punjab and Punjabis. Despite this, why BJP has been facing some protest, some of the villages during elections particularly? And yeah, I understand that. And where actually BJP went wrong? Where is the trust deficit?
ਦੇਖੋ, ਤੁਸੀਂ ਕਿਹਾ ਕਲੇਮਿੰਗ, ਜਿਹੜੀ ਬਲੈਕ ਲਿਸਟਾਂ ਸੀਗੀਆਂ, ਉਹਦਾ ਜਦੋਂ ਮੈਂ ਇਨਵੋਲਵ ਸੀਗਾ ਅਮਰੀਕਾ 'ਚ ਤੇ ਮੈਨੂੰ ਪਤਾ ਆ, ਤੁਸੀਂ ਪਿਛਲੀ ਐਵਰੇਜ ਕੱਢ ਲਓ, ਕਾਂਗਰਸ ਸਰਕਾਰ ਤੇ ਕਿੰਨੀਆਂ ਬਲੈਕ ਲਿਸਟਾਂ ਬਣੀਆਂ ਤੇ 2014 ਤੋਂ ਕਿਤਨਾ ਉਹ ਸਬਟਰੈਕਟ ਹੋਈਆਂ। ਠੀਕ ਹੈ ਜੀ, ਸੋ ਉਹ ਤਾਂ ਕਲੇਮ ਬਿਲਕੁਲ ਨਹੀਂ ਹੈਗਾ। ਬਾਕੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ, ਉਹ ਵੀ ਤੁਹਾਡੇ ਸਾਹਮਣੇ ਆ, ਸਾਡੀ ਅਰਦਾਸ 'ਚ ਸੀਗਾ ਤੇ ਮੋਦੀ ਸਾਹਿਬ ਨੇ ਕੀ ਕੀਤਾ। ਬਾਕੀ ਦੇਖੋ, ਕ੍ਰੈਡਿਟ ਵਾਲੇ ਤੇ ਸਾਰੇ ਹੀ ਹੈਗੇ, ਹਰ ਚੀਜ਼ 'ਚ ਹਰ ਕੋਈ ਕ੍ਰੈਡਿਟ, ਉਹ ਚੰਗੀ ਗੱਲ ਹੈ, ਚਲੋ ਚੀਜ਼ ਹੋਣੀ ਚਾਹੀਦੀ ਆ, ਕ੍ਰੈਡਿਟ ਉਹਦੇ ਬਾਅਦ ਆਉਂਦਾ ਆ। ਹਾਂਜੀ, ਤੇ ਆਪਣੇ ਸਿੱਖ ਗੁਰੂਆਂ ਦਾ, ਸਾਡੀ ਹਿਸਟਰੀ ਦਾ, ਹਾਂਜੀ, ਆਪਣਾ ਗੁਰੂ ਤੇਗ ਬਹਾਦਰ ਸਾਹਿਬ ਦਾ, ਵੀਰ ਬਾਲ ਦਿਵਸ ਦਾ, ਦੇਖੋ ਦੁਨੀਆ ਭਰ 'ਚ ਪਤਾ ਲੱਗਾ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾਈ।
Veer Bal Divas.
ਫੋਰ ਫਰੰਟ 'ਚ ਸਾਡੀ ਸਟੋਰੀ ਸੀਗੀ ਜੀ। ਉਹਦੇ ਬਾਅਦ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਵੀ ਹੋਰ ਤੁਸੀਂ ਮਾਮਲੇ ਲੈ ਲਓ, ਆਪਣਾ ਗੱਤਕਾ ਨੈਸ਼ਨਲ ਗੇਮਸ ਦਿਖਾਇਆ ਗਿਆ, ਪਤਾ ਲੱਗਾ ਨਾ ਲੋਕਾਂ ਨੂੰ, ਦੇਖਿਆ ਸਾਰਿਆਂ ਨੇ ਲਾਈਵ ਟੈਲੀਵਿਜ਼ਨ 'ਚ। ਆਪਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ National Institute of Indian Sikh Studies setup ਹੋਈ। ਆਪਣੇ ਗੁਰਬਾਣੀ ਦੀ ਟਰਾਂਸਲੇਸ਼ਨ ਦੀ ਇਨੀਸ਼ੀਏਸ਼ਨ ਯੂਨੈਸਕੋ ਲੈਂਗੁਏਜਸ ਉਹ ਕੀਤੀ ਗਈ। ਦੇਖੋ, ਐਗਜ਼ੈਂਪਸ਼ਨ GST ਦੀ, ਮੈਂ ਵੀ ਅਮਰੀਕਾ ਸੀਗਾ, 150 ਐਂਟੀਕੁਇਟੀਜ਼ ਜਿਹੜੀਆਂ ਆਈਆਂ, ਜਿਹੜੀਆਂ ਸਿੱਖ ਕਲਚਰ ਨਾਲ ਰਿਲੇਟਡ ਸੀਗੀਆਂ, ਜਿਹਦੇ 'ਚ ਗੁਰੂ ਹਰਗੋਬਿੰਦ ਸਾਹਿਬ ਦੀ ਰੈਲਿਕ ਵੀ ਸੀਗੀ।
So my question was, despite
ਸੋ ਮੈਂ ਇੱਕ ਮਿੰਟ, ਆਹ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਨਾ, ਇਹ ਕਲੇਮ ਨਹੀਂ ਆ। ਦੇਖੋ, ਅਫਗਾਨਿਸਤਾਨ ਦੀ ਜਦੋਂ ਇਵੈਕੂਏਸ਼ਨ ਹੋਈ, ਮੈਂ ਅਮਰੀਕਾ ਸੀਗਾ, ਮੈਨੂੰ ਪਤਾ ਆ ਉੱਥੇ ਬੜੀ ਰਿਕੁਐਸਟ ਕੀਤੀ ਕਾਂਗਰਸਮੈਨ, ਸੈਨੇਟਰਸ ਨੂੰ ਕਿ ਇਹਨਾਂ ਨੂੰ ਇਵੈਕੂਏਟ ਕਰਵਾ ਦਿਓ। ਮੈਨੂੰ ਦੱਸੋ ਕਿੰਨੇ ਸਿੱਖ ਇਵੈਕੂਏਟ ਹੋਏ ਸੀ ਉੱਥੋਂ? ਲੈ ਕੇ ਕੌਣ ਆਇਆ? ਸਾਡਾ ਹੀ ਜਹਾਜ਼ ਲੈ ਕੇ ਆਇਆ ਨਾ, ਤੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪਹੁੰਚਾਇਆ ਨਾ। ਸੋ ਇਹ ਕੀਤੀਆਂ ਗਈਆਂ ਨੇ। ਹੁਣ ਜਿਹੜਾ ਤੁਹਾਡਾ ਦੂਸਰਾ ਸਵਾਲ ਹੈ, ਉਹਦਾ ਦੇਖੋ, ਉਹ ਤਾਂ Simple politics ਆ।
Why BJP is facing protest somewhere? Farmer protest.
ਉਹ ਜਿਹੜੇ ਕਰਦੇ ਨੇ ਪੋਲਿਟਿਕਸ ਕਰਦੇ ਨੇ। ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਆ ਕਿ ਅੰਮ੍ਰਿਤਸਰ ਵਾਲਿਆਂ ਦਾ ਦਿਲ ਬਹੁਤ ਵੱਡਾ ਆ। ਬਲੂ ਸਟਾਰ ਇੱਥੇ ਹੋਇਆ, ਮੈਂ ਤੇ ਸੀਗਾ ਦਿੱਲੀ ਵੀ, ਮੈਂ ਪੜ੍ਹਦਾ ਸੀ, 84 ਦੇ ਰਾਇਟਸ ਮੈਂ ਵੀ ਦੇਖੇ, ਫੇਰ ਵੀ ਅੰਮ੍ਰਿਤਸਰ ਨੇ ਕਾਂਗਰਸ ਦੇ ਐਮਪੀ ਜਿਤਾਏ, ਕਾਂਗਰਸ ਦੀ ਸਰਕਾਰ ਬਣਾਈ। ਤੇ ਜਦੋਂ ਦੂਜਿਆਂ ਦਾ ਚਾਂਸ ਆਉਂਦਾ ਤੇ ਉਦੋਂ ਮਿੱਟੀ ਸੁੱਟਣੀ ਸ਼ੁਰੂ ਕਰ ਦਿੰਦੇ ਆ। ਥੋੜ੍ਹਾ ਜਿਹਾ ਤਾਂ ਸ਼ੀਸ਼ੇ 'ਚ ਆਪਣੇ ਵੱਲ ਵੀ ਦੇਖਣਾ ਚਾਹੀਦਾ ਸਾਰਿਆਂ ਨੂੰ।
You don't feel there is a trust deficit between BJP and Punjabis?
ਦੇਖੋ, ਮੈਂ ਤਾਂ ਪਿੰਡਾਂ 'ਚ ਵੀ ਜਾਂਦਾ ਆ, ਆਪਣੇ ਅਰਬਨ ਏਰੀਆ 'ਚ ਵੀ ਜਾ ਰਿਹਾ, ਡਿਵੈਲਪਮੈਂਟ ਦੇ ਮੁੱਦੇ ਦੀ ਗੱਲ ਕਰ ਰਹੇ ਆ, ਫਾਰਮਰਸ ਦੀ ਵੀ ਗੱਲ ਕੀਤੀ ਆ। ਹੁਣ ਫਾਰਮਰ ਦੇ ਵੀ ਇਸ਼ੂ 'ਚ ਅਗਰ ਲੈ ਲਓ, ਮੈਂ ਆਮ ਸ਼ੋਰ ਕਿ ਕੋਈ ਨਾ ਕੋਈ ਸਵਾਲ ਪੁੱਛੂਗਾ, ਚਲੋ ਉਦੋਂ ਆਪਾਂ ਜਵਾਬ ਦੇ ਦੇਵਾਂਗੇ। ਲੇਕਿਨ ਕਿਸੇ ਵੀ ਏਰੀਆ 'ਚ ਮੇਰੀ ਫੋਕਸ ਹੈ ਇਨਕਮਾਂ ਵਧਣ ਫਾਰਮਰਸ ਦੀਆਂ, ਇੰਡਸਟਰੀ ਦੀਆਂ, ਇੱਥੋਂ ਦੀ ਟੂਰਿਜ਼ਮ ਦੀ, ਕਨੈਕਟੀਵਿਟੀ ਦੀ ਵੀ ਮੈਂ ਕੰਕਰੀਟ ਗੱਲ ਕੀਤੀ ਆ। ਮੈਂ ਇਹੋ ਹੀ ਰਿਕੁਐਸਟ ਕਰ ਰਿਹਾ, ਉਹਦੇ 'ਚ ਐਡੀਸ਼ਨ ਕਰਵਾਓ। ਮਿੱਟੀ ਸੁੱਟਣੀ ਤਾਂ ਬੜੀ ਸੌਖੀ ਆ, ਕਿਸੇ ਤੇ ਸੁੱਟ ਸਕਦੇ ਆ।
ਸੰਧੂ ਸਾਹਿਬ, ਤੁਸੀਂ SEZ ਦੀ ਗੱਲ ਕੀਤੀ ਹੈ। ਲੰਬੇ ਸਮੇਂ ਤੋਂ ਲੋਕ ਜਿਹੜੇ ਵੀ ਪੋਲੀਟੀਸ਼ੀਅਨ ਕਹਿੰਦੇ ਜ਼ਰੂਰ ਨੇ SEZ, special economic zone, but ਨੇੜਲੀਆਂ ਸਟੇਟਾਂ ਨੂੰ ਹਮੇਸ਼ਾ ਹੀ ਜਿਹੜੀਆਂ ਉਹਨਾਂ ਨੂੰ ਤੇ ਦੇ ਦਿੱਤਾ ਜਾਂਦਾ, ਟੈਕਸ ਬੈਨੀਫਿਟ ਵੀ ਦਿੱਤੇ ਜਾਂਦੇ ਨੇ, ਪਰ ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਨੂੰ ਹਮੇਸ਼ਾ ਹੀ ਇਗਨੋਰ ਕੀਤਾ ਜਾਂਦਾ। ਇਹਦੇ ਨਾਲ ਹੀ ਮੇਰਾ ਸਵਾਲ ਹੈ, ਬਾਰਡਰ ਤੁਹਾਨੂੰ ਲੱਗਦਾ ਕਿ ਅਟਾਰੀ ਵਾਹਗਾ ਬਾਰਡਰ ਖੁੱਲ੍ਹਣਾ ਚਾਹੀਦਾ? ਦੋ ਸਕੈਨਰ ਲੱਗੇ ਬੜੇ ਸਾਲਾਂ ਤੋਂ, ਉਹ ਚੱਲਦੇ ਨਹੀਂ ਹੈ। ਤੇ ਕੀ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਬੇਰੁਜ਼ਗਾਰੀ ਵੀ ਖਤਮ ਹੋਏਗੀ? ਕਿਉਂਕਿ ਲੋਕਾਂ ਨੂੰ ਜਦੋਂ ਰੋਜ਼ਗਾਰ ਮਿਲੇਗਾ ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ, ਨਸ਼ਾ ਵੀ ਖਤਮ ਹੋਏਗਾ।
ਦੇਖੋ, ਕੱਲਾ ਨਸ਼ੇ ਦਾ ਤਾਂ ਮੈਂ ਤੁਹਾਨੂੰ ਕਈ ਆਲਟਰਨੇਟਿਵ ਦੱਸੇ ਨੇ, ਹੈਂ, ਆਪਣਾ ਸਟਾਰਟਅਪਸ ਵੀ ਦੱਸੇ, ਹੋਰ ਵੀ। ਹੁਣ ਆਹ ਜਿਹੜੀ ਗੱਲ ਹੈ, ਤੁਹਾਨੂੰ ਪਤਾ ਪਿਛਲੀ ਵਾਰੀ ਮੈਂ ਕੰਕਰੀਟ ਤਿੰਨ ਪ੍ਰਪੋਜ਼ਲਸ ਆਪਣੇ ਵੱਲੋਂ ਪਾਈਆਂ, ਹੋਰ ਵੀ ਦੱਸੋ, ਬਿਲਕੁਲ ਐਡ ਕਰਾਂਗੇ। ਪਹਿਲੀ ਇੱਥੋਂ ਦੀ ਕਾਰਗੋ ਫੈਸਿਲਿਟੀ, ਇੱਕ ਵੀ ਕਾਰਗੋ ਫਲਾਈਟ ਨਹੀਂ ਹੈਗੀ ਇੱਥੋਂ। ਕਿਸੇ ਨੇ ਮੁੱਦਾ ਕਿੰਨਾ ਕੁ ਚੁੱਕਿਆ ਆਪਾਂ।